ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਸ੍ਰੀ ਜੇਠਾ ਜੀ ਨੂੰ ਗੁਰਿਆਈ ਤੇ ਉਮਰ ਦੀ ਬਖਸ਼ਿਸ਼ ਕਰਨੀ। ਗੁਰੂ ਚੱਕ ਤੋਂ ਆਣ ਕੇ ਸ੍ਰੀ ਜੇਠਾ ਜੀ ਰਾਤ ਦਿਨ ਸਤਿਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਅਤੇ ਆਗਿਆ ਪਾਲਣ ਵਿੱਚ ਤਤਪਰ ਰਹਿੰਦੇ ਸਨ। ਆਪ ਜੀ ਅਤੇ ਬੀਬੀ ਭਾਨੀ ਜੀ ਦੀ ਸੇਵਾ ਤੇ ਪ੍ਰਸੰਨ ਹੋ ਕੇ ਸ੍ਰੀ ਗੁਰੂ ਅਮਰਦਾਸ ਜੀ ਨੇ ਸ੍ਰੀ ਜੇਠਾ ਜੀ ਨੂੰ ਹਰ ਪ੍ਰਕਾਰ ਗੁਰਗੱਦੀ ਦੇ ਯੋਗ ਸਮਝ ਲਿਆ। ਪਰੰਤੂ ਜਦ ਆਪ ਜੀ ਨੇ ਦਿਵ ਦ੍ਰਿਸ਼ਟੀ ਨਾਲ ਵੇਖਿਆ ਤਾਂ ਸ੍ਰੀ ਜੇਠਾ ਜੀ ਦੀ ਆਯੂ ਬਹੁਤ ਥੋੜੀ ਬਾਕੀ ਰਹਿੰਦੀ ਸੀ। ਇਸ ਵਾਸਤੇ ਆਪ ਜੀ ਨੇ ਆਪਣੀ ਸੁਪੁੱਤਰੀ ਬੀਬੀ ਭਾਨੀ ਜੀ ਨੂੰ ਕਿਹਾ, ਬੇਟਾ, ਅਸਾਂ ਵੇਖਿਆ ਹੈ ਕਿ ਤੇਰੇ ਪਤੀ ਸ੍ਰੀ ਜੇਠਾ ਜੀ ਦੀ ਆਯੂ ਬਹੁਤ ਥੋੜੀ ਰਹਿ ਗਈ ਹੈ, ਪਰ ਅਸੀਂ ਨਹੀਂ ਚਾਹੁੰਦੇ ਕਿ ਉਹ ਇਸ ਸਮੇਂ ਸੰਸਾਰ ਤੋਂ ਚਲਿਆ ਜਾਵੇ, ਜਦੋਂ ਕਿ ਉਸਨੇ ਅਜੇ ਬਹੁਤ ਪਰਉਪਕਾਰ ਦੇ ਕਾਰਜ ਕਰਨੇ ਹਨ। ਇਹ ਕਾਰਜ ਉਹ ਤਦ ਹੀ ਕਰ ਸਕਦਾ ਹੈ ਜੇਕਰ ਉਸ ਨੂੰ ਅਸੀਂ ਗੁਰਗੱਦੀ ਉੱਤੇ ਬਿਠਾਈਏ। ਇਸ ਕਾਰਜ ਦੇ ਪੂਰਾ ਕਰਨ ਵਾਸਤੇ ਅਸੀਂ ਗੁਰਿਆਈ ਦਾ ਤਿਲਕ ਅਤੇ ਆਪਣੀ ਬਾਕੀ ਦੀ ਰਹਿੰਦੀ ਆਯੂ ਸ੍ਰੀ ਜੇਠਾ ਜੀ ਨੂੰ ਦੇ ਕੇ ਸੱਚਖੰਡ ਨੂੰ ਪਿਆਨਾ ਕਰ ਜਾਂਦੇ ਹਾਂ। ਉਪਰੰਤ ਸ੍ਰੀ ਗੁਰੂ ਜੀ ਨੇ ਆਪਣੇ ਸੁਪੁੱਤਰਾਂ ਮੋਹਨ ਜੀ, ਮੋਹਰੀ ਜੀ ਤਥਾ ਸਾਰੇ ਪਰਿਵਾਰ ਤੇ ਸਿੱਖਾਂ ਸੇਵਕਾਂ ਨੂੰ ਆਪਣੇ ਪਾਸ ਬੁਲਾ ਕੇ ਦੱਸਿਆ ਕਿ ਸਾਨੂੰ ਧੁਰ ਦਰਗਾਹ ਤੋਂ ਸੱਦਾ ਆ ਗਿਆ ਹੈ, ਸਾਡੀ ਹੁਣ ਸਰੀਰ ਤਿਆਗਣ ਦੀ ਤਿਆਰੀ ਹੈ। ਸ੍ਰੀ ਜੇਠਾ ਜੀ ਨੇ ਪ੍ਰੇਮਾ ਭਗਤੀ ਕਰਕੇ ਸਾਨੂੰ ਵਸ ਕਰ ਲਿਆ ਹੈ। ਅਸੀਂ ਇਹਨਾਂ ਨੂੰ ਹਰ ਤਰ੍ਹਾਂ ਦੀ ਗੁਰਗੱਦੀ ਦੇ ਯੋਗ ਸਮਝ ਕੇ ਗੁਰਿਆਈ ਦਾ ਤਿਲਕ ਦਿੰਦੇ ਹਾਂ। ਇਹਨਾਂ ਨੂੰ ਮੇਰਾ ਰੂਪ ਹੀ ਸਮਝਣਾ ਤੇ ਸਦਾ ਆਗਿਆ ਵਿੱਚ ਰਹਿਣਾ। ਦੂਸਰੇ ਦਿਨ ਭਾਦਰੋਂ ਸੁਦੀ ਤੇਰਾਂ ਸੰਮਤ ਸੋਲਾਂ ਸੌ ਇਕੱਤੀ ਨੂੰ ਸਤਿਗੁਰ ਜੀ ਨੇ ਸਭ ਸਿੱਖ ਸੇਵਕਾਂ ਦੇ ਪਰਿਵਾਰ ਦੇ ਸਾਹਮਣੇ ਸ੍ਰੀ ਜੇਠਾ ਜੀ ਨੂੰ ਪੰਜ ਪੈਸੇ ਤੇ ਨਾਰੀਅਲ ਅੱਗੇ ਰੱਖ ਕੇ ਮੱਥਾ ਟੇਕ ਦਿੱਤਾ ਅਤੇ ਆਪਣੇ ਹੱਥੀਂ ਆਪਣੀ ਗੁਰਗੱਦੀ ਦੇ ਆਸਣ ਉੱਤੇ ਬਿਠਾ ਦਿੱਤਾ। ਉਪਰੰਤ ਕਿਹਾ ਕਿ ਹੁਣ ਇਹ ਆਪਣੇ ਅਸਲੀ ਨਾਮ ਨਾਲ ਸ੍ਰੀ ਗੁਰੂ ਰਾਮਦਾਸ ਜੀ ਅਖਵਾਉਣਗੇ। ਜੇਠਾ ਜੀ ਇਹਨਾਂ ਦੀ ਅਲ ਸੀ ਜੋ ਅੱਜ ਤੋਂ ਸਮਾਪਤ ਹੈ। ਉਪਰੰਤ ਭਾਈ ਬੁੱਢਾ ਜੀ ਨੇ ਆਪ ਜੀ ਨੂੰ ਗੁਰਿਆਈ ਦਾ ਤਿਲਕ ਦਿੱਤਾ ਅਤੇ ਗੁਰਸਿੱਖਾਂ ਨੇ ਉੱਠ ਕੇ ਮੱਥਾ ਟੇਕਿਆ।
ਅਤੇ ਭੇਟਾ ਅਰਪਣ ਕਰਕੇ ਸ੍ਰੀ ਸਤਿਗੁਰ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਫਿਰ ਜਦ ਸ੍ਰੀ ਮੋਹਨ ਜੀ ਤੇ ਮੋਹਰੀ ਜੀ ਆਪਣੇ ਸਪੁੱਤਰਾਂ ਨੂੰ ਸਤਿਗੁਰ ਜੀ ਨੇ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਤੇ ਹੋਰ ਸਿੱਖਾਂ ਵਾਂਗੂ ਮੱਥਾ ਟੇਕਣ ਵਾਸਤੇ ਆਖਿਆ, ਤਾਂ ਸ੍ਰੀ ਮੋਹਨ ਜੀ ਨੇ ਰੋਸ ਪ੍ਰਗਟ ਕੀਤਾ ਕਿ ਸਾਡੀ ਚੀਜ਼ ਤੁਸਾਂ ਇਹਨਾਂ ਨੂੰ ਦੇ ਦਿੱਤੀ ਹੈ, ਇਹਨਾਂ ਨੂੰ ਇਹ ਉਚਿਤ ਨਹੀਂ ਸੀ ਕਿ ਆਪ ਜੀ ਦੇ ਪਿੱਛੋਂ ਗੁਰਗੱਦੀ ਦੇ ਮਾਲਕ ਹੀ ਬਣ ਬੈਠਦੇ। ਇਤਿਆਦਿਕ ਬਚਨ ਕਰਕੇ ਸ੍ਰੀ ਮੋਹਨ ਜੀ ਘਰ ਨੂੰ ਚਲੇ ਗਏ ਅਤੇ ਸ੍ਰੀ ਮੋਹਰੀ ਜੀ ਨੇ ਆਪਣੇ ਪਿਤਾ ਜੀ ਦੀ ਆਗਿਆ ਦੇ ਅਨੁਸਾਰ ਸ੍ਰੀ ਗੁਰੂ ਰਾਮਦਾਸ ਜੀ ਨੂੰ ਗੁਰੂ ਮੰਨ ਕੇ ਮੱਥਾ ਟੇਕ ਦਿੱਤਾ। ਇਸ ਆਪਣੇ ਪਰਲੋਕ ਗਮਨ ਦੀ ਸ੍ਰੀ ਗੁਰੂ ਰਾਮਦਾਸ ਜੀ ਨੂੰ ਗੁਰੂ ਅਸਥਾਪਨ ਕਰਨ ਦੀ ਅਤੇ ਮੋਹਰੀ ਜੀ ਅਤੇ ਹੋਰ ਸੇਵਕਾਂ ਵੱਲੋਂ ਆਪ ਜੀ ਦੀ ਆਗਿਆ ਮੰਨ ਲੈਣ ਦੀ ਵਾਰਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪੰਨਾ ਨੌ ਸੌ ਤੇਈ ਉੱਤੇ ਸਦ ਨਾਮ ਹੇਠਾਂ ਪ੍ਰਸਿੱਧ ਹੈ। ਇਸ ਸਬੰਧ ਵਿੱਚ ਕੁਝ ਪੌੜੀਆਂ ਇਹ ਹਨ। ਮੇਰੇ ਸਿੱਖ ਸੁਣੋ ਪੁੱਤ ਭਾਈਓ, ਮੇਰੇ ਹਰ ਭਾਣਾ ਆਓ ਮੈਂ ਪਾਸ ਜੀਓ। ਆਨੰਦ ਅਨਹਦ ਵਜੇ ਵਾਜੇ, ਹਰ ਆਪ ਗਲ ਮਿਲਾਵੇ। ਤੁਸੀਂ ਪੁੱਤ ਭਾਈ ਪਰਿਵਾਰ ਮੇਰਾ, ਮਨ ਵੇਖੋ ਘਰ ਨਿਰਜਾਸ ਜੀਓ। ਸਤਿਗੁਰ ਪ੍ਰਤੱਖ ਹੋਂਦੈ ਬੈਰਾਜ ਆਪ ਟਿਕਾਇਆ। ਸਭ ਸਿੱਖ ਬੰਧਪ ਪੁੱਤ ਭਾਈ ਰਾਮਦਾਸ ਪੈਰੀ ਪਾਇਆ। ਹਰ ਭਾਇਆ ਸਤਿਗੁਰ ਬੋਲਿਆ, ਹਰ ਮਿਲਿਆ ਪੁਰਖ ਸੁਜਾਨ ਜੀਓ। ਰਾਮਦਾਸ ਸੋਢੀ ਤਿਲਕ ਦੀਆ, ਗੁਰ ਸ਼ਬਦ ਸੱਚ ਨਿਸ਼ਾਨ ਜੀਓ। ਸਤਿਗੁਰ ਪੁਰਖ ਜੇ ਬੋਲਿਆ, ਗੁਰ ਸਿੱਖਾਂ ਮਨ ਲਈ ਰਜਾਏ ਜੀਓ। ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੈ ਪੈਰੀ ਪਾਏ ਜੀਓ। ਸਭ ਪਵੇ ਪੈਰੀ ਸਤਿਗੁਰ ਕੇਰੀ, ਜਿੱਥੇ ਗੁਰੂ ਆਪ ਰਖਿਆ। ਕੋਈ ਕਰ ਬਖੀਲੀ ਨਿਵੈ ਨਾਹੀ, ਫਿਰ ਸਤਿਗੁਰ ਆਨ ਨਿਵਾਇਆ। ਹਰ ਧੁਰੋਂ ਭਾਣਾ ਦੀ ਵਡਿਆਈ, ਧੁਰ ਲਿਖਿਆ ਲੇਖ ਰਜਾਏ ਜੀਓ। ਕਹੈ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।